ਵਧੀਆ ਬੋਰੀਆਂ ਵੀਰੇ, ਪਾਣੀ ਦੀ ਸਪਲਾਈ ਚਲਾ ਸਿੰਘਾਂ ਨੂੰ ਨਾਲ, ਸਰਦਾਰ ਦੀ ਨਾਲ। ਇਸ ਵੀਰ ਕੋਲ ਨੂਨ ਹੈ, ਉਹ ਨੂਨ ਦੀ ਸੇਵਾ ਕਰਦੇ ਰਹੇ। ਨਾਲ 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 ਨੂਨ ਦੀ ਸੇਵਾ ਕਰਦੇ ਰਹੇ। ਜਿਹੜੇ ਅੱਗੇ ਖੜੇ ਹੋਏ ਨੇ ਵੀਰ ਮੇਰੇ, ਗਿੱਲੀਆਂ ਬੋਰੀਆਂ ਕਰਕੇ ਅੱਗੇ ਜਾਓ। ਮੇਰੀ ਇਹ ਬੇਨਤੀ ਹੈ, ਗਿੱਲੀਆਂ ਬੋਰੀਆਂ ਕਰਕੇ ਅੱਗੇ ਲੈ ਕੇ ਜਾਓ।
ਕਿਸਾਨ ਲੀਡਰ ਅੱਗੇ ਵਧੇ ਨੇ, ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਲਈ ਅੱਗੇ ਪਹੁੰਚੇ ਨੇ। ਕਿਸਾਨ ਲੀਡਰ ਜਿਵੇਂ ਹੀ ਅੱਗੇ ਗਏ ਨੇ ਤਾਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਸ਼ੰਭੂ ਬੈਰੀਅਰ ਦੇ ਉੱਪਰ ਲਗਾਤਾਰ ਇਹ ਮਾਹੌਲ ਤਣਾਅਪੂਰਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਉਹ ਕੁਛ ਨਹੀਂ ਹੁੰਦਾ, ਖੜਦੇ ਜਾਓ।
ਤਸਵੀਰਾਂ ਦੇਖ ਸਕਦੇ ਹੋ drone ਦੀਆਂ। Drone ਦੇ ਵੱਲੋਂ ਲਗਾਤਾਰ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ। ਆ ਦੇਖ ਸਕਦੇ ਹੋ ਤਸਵੀਰਾਂ, ਪੰਜਾਬ ਦੀ ਹੱਦ ਦੇ ਵਿੱਚ, ਪੰਜਾਬ ਦੀ ਹੱਦ ਦੇ ਵਿੱਚ ਆ ਕੇ
ਹਵਾ ਦੇ ਹਵਾ ਦੇ ਉਧਰ ਦੀ
ਆ drone ਪੰਜਾਬ ਦੇ ਵਿੱਚ ਆ ਕੇ ਸੁੱਟ ਰਿਹਾ।
ਇਹ ਵੇਖ ਲਓ ਜੀ, ਇਹ ਪ੍ਰਸ਼ਾਸਨ ਦੀ ਗਲਤੀ ਹੈ ਸਾਡੇ ਦੀ।